PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਦਾ ਹਿਊਮਨ ਰਾਇਟਸ ਸੁਰੱਖਿਆ ਸੋਸਾਇਟੀ ਵੱਲੋਂ ਨੌਵਾਂ ਸਥਾਪਨਾ ਦਿਵਸ ਕੇਕ ਕੱਟ ਕੇ ਮਨਾਇਆ। ਦਾ ਹਿਊਮਨ ਰਾਇਟਸ ਸੁਰੱਖਿਆ ਸੋਸਾਇਟੀ ਰਜਿਸਟਰ ਵੱਲੋਂ ਆਪਣਾ ਨੌਵਾਂ ਸਥਾਪਨਾ ਦਿਵਸ ਮੁੱਖ ਦਫ਼ਤਰ ਧਾਰੀਵਾਲ ਵਿਖੇ ਕੇਕ ਕੱਟ ਕੇ ਮਨਾਇਆ ਗਿਆ, ਜਿਸ ਦੌਰਾਨ ਹਿਊਮਨ ਰਾਇਟਸ ਸੁਰੱਖਿਆ ਸੋਸਾਇਟੀ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਸੰਸਥਾ ਵੱਲੋਂ ਸਮਾਜ ਪ੍ਰਤੀ ਕੀਤੇ ਜਾਂਦੇ ਕੰਮਾਂ ਪ੍ਰਤੀ ਚਾਨਣਾ ਪਾਉਂਦੇ ਹੋਏ ਅਧਿਕਾਰਾਂ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਧਾਰੀਵਾਲ ਦੇ ਮੁੱਖ ਸੇਵਾਦਾਰ ਡਾਕਟਰ ਗੁਰਜਿੰਦਰ ਸਿੰਘ ਸੰਧੂ ਅਤੇ ਨਵਾਂ ਯੁੱਗ ਨਵੀਂ ਸੋਚ ਸੰਸਥਾ ਦੇ ਚੇਅਰਮੈਨ ਨੀਰਜ ਮਹਾਜਨ ਨੇ ਸੰਸਥਾ ਦੇ ਕੰਮਕਾਜ ਦੀ ਸ਼ਲਾਘਾ ਕਰਦਿਆਂ ਹਮੇਸ਼ਾ ਸੰਸਥਾ ਨੂੰ ਸਹਿਯੋਗ ਦੇਣ ਦਾ ਭਰੋਸਾ ਦਿੱਤਾ, ਜਦ ਕਿ ਸੰਸਥਾ ਦੇ ਅਹੁਦੇਦਾਰਾਂ ਵੱਲੋਂ ਡਾਕਟਰ ਗੁਰਜਿੰਦਰ ਸਿੰਘ ਸੰਧੂ ਅਤੇ ਚੇਅਰਮੈਨ ਨੀਰਜ ਮਹਾਜਨ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪ੍ਰਦੀਪ ਸਿਆਲ ਨੂੰ ਯੂਥ ਪ੍ਰਧਾਨ ਧਾਰੀਵਾਲ ਨਿਯੁਕਤ ਕੀਤਾ ਗਿਆ, ਜਦ ਕਿ ਦਲਜੀਤ ਸਿੰਘ ਛੋਟੇਪੁਰ ਨੂੰ ਸਕੱਤਰ ਤੋਂ ਜ਼ਿਲ੍ਹਾ ਜਨਰਲ ਸਕੱਤਰ ਅਤੇ ਸਰਪੰਚ ਹਰਪਾਲ ਸਿੰਘ ਕੰਗ ਨੂੰ ਜ਼ਿਲ੍ਹਾ ਸਕੱਤਰ ਦੀ ਵੱਡੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਤੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਨੈਸ਼ਨਲ ਚੇਅਰਮੈਨ ਸ਼੍ਰੀ ਰਜਿੰਦਰ ਕੋਹਲੀ ਅਤੇ ਨੈਸ਼ਨਲ ਪ੍ਰਧਾਨ ਸ਼੍ਰੀ ਕਮਲਜੀਤ ਸਿਆਲ ਵੱਲੋਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਸੰਸਥਾ ਨਾਲ ਜੋੜਨ ਦਾ ਸੁਨੇਹਾ ਭੇਜਿਆ, ਤਾਂ ਜੋ ਨੌਜਵਾਨ ਨਸ਼ਿਆਂ ਵੱਲ ਨਾ ਜਾਣ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਚਾਹਲ, ਦਫ਼ਤਰੀ ਇੰਚਾਰਜ ਗੁਰਮੇਜ ਸਿੰਘ, ਲਵਲੀ ਨਾਗੀ, ਹਰਭਜਨ ਸਿੰਘ, ਜਤਿੰਦਰ ਕੁਮਾਰ, ਸਤਨਾਮ ਸਿੰਘ, ਗੁਰਮੁਖ ਸਿੰਘ, ਸਤੀਸ਼ ਕੁਮਾਰ, ਸੁੱਚਾ ਸਿੰਘ, ਰਣਜੀਤ ਸਿੰਘ, ਅਮਰਜੀਤ ਸਿੰਘ, ਹਰ ਜਸਪਾਲ ਸਿੰਘ, ਹਰਜਿੰਦਰ ਸਿੰਘ, ਗੁਰਦੇਵ ਸਿੰਘ, ਗਗਨ, ਅਸ਼ੋਕ ਕੁਮਾਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜ਼ਿਲ੍ਹਾ ਪ੍ਰਧਾਨ, ਸਕੱਤਰ ਸਾਹਿਬ, ਹੋਰ ਮੈਂਬਰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੀ ਵਾਰ ਇਸ ਸੰਸਥਾ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਇਆ ਹਾਂ ਤੇ ਮੈਂ ਬੜਾ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਜੋ ਉਹਨਾਂ ਪ੍ਰਧਾਨ ਸਾਹਿਬ ਨੇ ਸੰਸਥਾ ਦੇ ਮੋਟਿਵਸ ਜਿਹੜੇ ਆ ਉਹ ਦੱਸੇ ਹਨ। ਮੈਂ ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦਾ ਵਾਂ ਕਿ ਆਮ ਆਦਮੀ ਜੋ ਹੈ ਉਹਦਾ ਕੋਈ ਸਹਾਰਾ ਜਿਹੜਾ ਹੈ ਬਹੁਤ ਘੱਟ ਲੋਕੀ ਬਣਦੇ ਹਨ। ਜਿਹੜੇ ਪੋਲੀਟੀਕਲ ਲੀਡਰ ਵੀ ਹੁੰਦੇ ਹਨ, ਉਹ ਵੀ ਆਪਣਾ ਪਲੱਸ ਮਾਈਨਸ ਦੇਖ ਕੇ ਫਿਰ ਕਿਸੇ ਦੀ ਮਦਦ ਕਰਦੇ ਹਨ। ਜੋ ਇਹਨਾਂ ਨੇ ਕਿਹਾ ਹੈ ਕਿ ਇਸ ਸੰਸਥਾ ਦਾ ਕਿਸੇ ਜਾਤ ਨਾਲ, ਪਾਤ ਨਾਲ ਜਾਂ ਪੋਲੀਟੀਕਲ ਪਾਰਟੀ ਨਾਲ ਸੰਬੰਧ ਨਹੀਂ ਹੈ, ਇੱਥੋਂ ਮੈਨੂੰ ਇਹੋ ਹੀ ਲੱਗੇਗਾ ਕਿ ਇਹ ਹਰੇਕ ਦੁਖੀ ਦੀ ਜਿਹੜੀ ਹੈ, ਹਰੇਕ ਜਿਹੜਾ ਲੋੜਵੰਦ ਹੈ ਉਹਦੀ ਮਦਦ ਕਰਨਗੇ ਤੇ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਇੱਕ ਬੇਨਤੀ ਮੈਂ ਹੁਣ ਜ਼ਰੂਰ ਕਰਾਂਗਾ ਕਿ ਮੀਟਿੰਗ ਵਾਸਤੇ ਮੇਰਾ ਘਰ ਜਿਹੜਾ ਉਹ ਅ, ਸਮਰਪਿਤ ਹੈ, ਕਿਉਂਕਿ ਇੱਥੇ ਮੈਂ ਦੇਖ ਰਿਹਾ ਸਾਊਂਡ ਦੀ ਬਹੁਤ ਪੋਲਿਊਸ਼ਨ ਹੈ ਇੱਥੇ, ਤੇ ਘਰ ਵਿੱਚ ਪ- ਪ੍ਰਧਾਨ ਸਾਹਿਬ ਨੂੰ ਪਤਾ ਹੀ, ਸੈਕਟਰੀ ਸਾਹਿਬ ਨੂੰ ਵੀ ਖੁੱਲ੍ਹਾ ਥਾਂ ਹੈਗਾ। ਜਦੋਂ ਵੀ ਤੁਸੀਂ ਵੱਡੀ ਮੀਟਿੰਗ ਕਰਨੀ ਹੋਵੇ, ਦਾਸ ਦੇ ਗ੍ਰਹਿ ਵਿਖੇ ਕਰ ਰਹੇ ਹੋ। ਮੈਂ ਫੇਰ ਇਹਨਾਂ ਨੂੰ ਆਪਣੀ ਪੂਰੀ ਸਪੋਰਟ ਦੀ ਹਮਾਇਤ ਦਿੰਦਾ ਹੋਇਆ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਧਾਨ ਜੀ ਪੰਜਾਬ ਲੈਵਲ ਤੋਂ, ਜੋ ਜ਼ਿਲ੍ਹਾ ਲੈਵਲ ਪ੍ਰਧਾਨ ਜੀ, ਜਨਰਲ ਸਕੱਤਰ ਜੀ ਦੇ ਜਿੰਨੇ ਵੀ ਹੋਰ ਮੇਰੇ ਵੀਰ ਪਤਵੰਤੇ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਵੀ ਇਸ ਯੋਗ ਸਮਝਿਆ ਤੇ ਆਪਣੀ ਸੰਸਥਾ ਦੇ ਨਾਲ ਮੈਨੂੰ ਜੋੜਿਆ ਵਾ। ਮੈਂ ਇਹ ਤੁਹਾਡੇ ਨਾਲ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਥੇ ਵੀ ਤੁਸੀਂ ਮੈਨੂੰ ਮੇਰੀ ਡਿਊਟੀ ਲਾਓਗੇ, ਮੈਂ ਤਨਦੇਹੀ ਨਾਲ ਨਿਭਾਵਾਂਗਾ। ਜਿੱਥੇ ਵੀ, ਜਿੱਦਾਂ ਵੀ, ਜਿਹੜੇ ਵੀ ਕਾਰਜ ਵਾਸਤੇ ਮੈਨੂੰ ਕਿਹਾ ਜਾਏਗਾ, ਮੈਂ ਉਸੇ ਵੇਲੇ ਤਤਪਰ ਹਾਜ਼ਰ ਹੋਵਾਂਗਾ। ਇੰਨੀਆਂ ਹੀ ਬੇਨਤੀਆਂ ਕਰਦਿਆਂ ਮੈਂ ਇੱਥੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਇਸ ਸੰਸਥਾ ਦੇ ਪ੍ਰਦੇਸ਼ ਅਧਿਅਕਸ਼ ਸਾਡੇ ਜੇਪੀ ਜੀ, ਸਕੱਤਰ ਸਾਹਿਬ ਸਾਡੇ ਐਮਸੀ ਸਾਹਿਬ ਹਰਪਾਲ ਸਿੰਘ ਕੰਗ ਜੀ, ਸਰਪੰਚ ਸਾਹਿਬ ਨਾਗੀ ਸਾਹਿਬ, ਪੱਤਰਕਾਰ ਨਾਗੀ ਜੀ, ਸਾਡੇ ਡਾਕਟਰ ਗੁਰਜਿੰਦਰ ਜੀ ਸਿਆਲ ਸਾਹਿਬ, ਬਾਕੀ ਸਾਰੀ ਇਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ। ਸਭ ਤੋਂ ਪਹਿਲਾਂ ਰਸਨਾ ਪਵਿੱਤਰ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਾਥੀਓ, ਇੱਕ ਬਹੁਤ ਵਧੀਆ ਵਧੀਆ ਗੱਲ ਆ, ਮੈਂ ਸਮਝਦਾ ਕਿ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਜਿਹੜੀ ਦਾ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ, ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਰਾਜਨੀਤਿਕ ਲੈਵਲ ਤੋਂ ਉੱਤੇ ਉੱਠ ਕੇ, ਜਾਤ ਪਾਤ ਦੇ ਉੱਤੋਂ ਉੱਠ ਉੱਠ ਕੇ ਜੇਕਰ ਕੋਈ ਕੰਮ ਕਰਨ ਦਾ ਮਜ਼ਾ ਆਉਂਦਾ ਹੈ, ਉਹ ਐਸੇ ਤਰ੍ਹਾਂ ਦੇ ਜਿਹੜੇ ਸਾਡੇ ਸਮਾਜਿਕ ਪਲੇਟਫਾਰਮ ਨੇ ਉੱਥੇ ਹੀ ਆਉਂਦਾ ਕਿ ਲੋਕਾਂ ਨੂੰ ਵੀ ਵਿਸ਼ਵਾਸ ਹੁੰਦਾ ਹੈ ਕਿ ਜਿਹੜੀ ਸਾਡੇ ਦੇ ਨਾਲ ਇਹ ਸੰਸਥਾ ਦੇ ਆਪਾਂ ਜੇ ਨਾਲ ਚੱਲਾਂਗੇ ਤਾਂ ਸਾਨੂੰ ਨਿਆਂ ਮਿਲੇਗਾ। ਮੈਂ ਕਾਫੀ ਦੇਰ ਤੋਂ ਦੇਖ ਰਿਹਾ ਕਿ ਇਹ ਸੁਸਾਇਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਬਾਕੀ ਸਾਡੀਆਂ ਸ਼ੁਭ ਕਾਮਨਾਵਾਂ, ਸਾਡੀ ਜਿੱਥੇ ਲੋੜ ਹੈ, ਅਸੀਂ ਜਿੰਨੇ ਜੋਗੇ ਹੋਵਾਂਗੇ, ਕਈ ਵੇਲੇ ਕਹਿੰਦੇ ਬੋਕਰ ਦੇ ਤਿੱਲੇ ਵੀ ਕੰਮ ਆ ਜਾਂਦੇ ਆ, ਤੇ ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਇੱਕ ਛੋਟੀ ਸੰਸਥਾ ਦੇ ਵਿੱਚ ਆਪਾਂ ਚਲਾ ਰਹੇ ਹਾਂ, ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਪੰਜਾਬ। ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਇੱਕ ਵੱਡੀ ਲੋੜ ਪੈ ਗਈ ਆ। ਹਰ ਚੀਜ਼ਾਂ ਤਾਂ ਹੀ ਚੰਗੀਆਂ ਲੱਗਦੀਆਂ ਜੇ ਘਰ ਪਰਿਵਾਰ ਦੇ ਤੰਦਰੁਸਤੀ ਹੋਵੇ। ਜਿਸ ਤਰ੍ਹਾਂ ਕਿ ਜੇਪੀ ਸਾਹਿਬ ਨੇ ਕਿਹਾ ਕਿ ਪੰਜਾਬ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਛੇਵਾਂ ਦਰਿਆ ਪੂਰਾ ਠਾਠਾ ਮਾਰ ਰਿਹਾ ਹੋਵੇ, ਨਸ਼ੇ ਦਾ ਦਰਿਆ। ਸਾਡੇ ਕੋਲ ਕਰੋੜਾਂ ਰੁਪਏ ਇਕੱਠੇ ਹੋ ਜਾਣ, ਬਹੁਤ ਵਧੀਆ, ਮੈਂ ਸਮਝਦਾ ਕਿ ਬਿਲਡਿੰਗਾਂ ਵੀ ਪਾ ਲਈਏ, ਬਹੁਤ ਵਧੀਆ ਕਾਰੋਬਾਰ ਵੀ ਕਰ ਲਈਏ, ਪਰ ਜੇਕਰ ਸਾਡੀ ਔਲਾਦ ਹੀ ਮਾੜੀ ਨਿਕਲ ਆਵੇ ਤਾਂ ਕਿਹਦੇ ਵਾਸਤੇ ਕਰਾਂਗੇ? ਪਹਿਲਾਂ ਆਪਾਂ ਸੁਣਦੇ ਸੀ ਕਿ ਫਲਾਣੇ ਦੇਸ਼ ਦੇ ਵਿੱਚ ਇਹ ਜਿਹੜਾ ਨਸ਼ਾ ਜਿਹੜਾ ਵਾ ਬਹੁਤ ਵਿਕ ਰਿਹਾ। ਉਹ ਦੇਸ਼ ਤੋਂ ਹੋ ਕੇ ਸਾਡੇ ਦੇਸ਼ ਦੇ ਅੰਦਰ ਐਂਟਰੀ ਕੀਤੀ, ਫਿਰ ਸਾਡੇ ਸਟੇਟਾਂ ਦੇ ਵਿੱਚ ਐਂਟਰੀ ਕੀਤੀ ਤੇ ਸਾਡੇ ਜ਼ਿਲ੍ਹਿਆਂ 'ਚ। ਮੈਂ ਸਮਝਦਾ ਕਿ ਹੁਣ ਸ਼ਾਇਦ ਕੋਈ ਘਰ ਵਾਂਝਾ ਰਹਿ ਗਿਆ ਜਿਹਦੇ ਵਿੱਚ ਨਸ਼ਾ ਕਿਸੇ ਨਾ ਕਿਸੇ ਦੇ ਰੂਪ ਦੇ ਵਿੱਚ ਨਹੀਂ ਵੜਿਆ।
ਹਰ ਸੁਸਾਇਟੀ ਨੂੰ ਮੈਂ ਚਾਹੁੰਦਾ ਕਿ ਜੇ ਕੋਈ ਸੁਸਾਇਟੀ ਨਾਲ ਜੁੜਿਆ ਵਾ, ਨਹੀਂ ਜੁੜਿਆ, ਅਸੀਂ ਇਹ ਸੋਚ ਰੱਖੀਏ ਕਿ ਅਸੀਂ ਆਪਣਾ ਘਰ ਬਚਾਉਣਾ ਹੈ। ਅਸੀਂ ਪੂਰਾ ਦੇਸ਼ ਨਹੀਂ ਬਚਾ ਸਕਦੇ, ਪੂਰੀ ਸਟੇਟ ਨਹੀਂ ਬਚਾ ਸਕਦੇ, ਪਰ ਜਿੰਨੇ ਜੋਗੇ ਅਸੀਂ ਆਪਣਾ ਘਰ ਬਚਾਉਣਾ, ਉਹ ਘਰ ਸਾਡਾ ਮੁਹੱਲਾ ਵੀ ਹੋ ਸਕਦਾ, ਸਾਡਾ ਆਪਣਾ ਨਿੱਜੀ ਘਰ ਵੀ ਹੋ ਸਕਦਾ। ਜੇਕਰ ਸਾਨੂੰ ਪਤਾ ਲੱਗਦਾ ਕਿ ਸਾਡੇ ਫਲਾਣੇ ਘਰ ਦਾ ਬੱਚਾ ਸਾਡੇ ਪਿੰਡ ਦੇ ਵਿੱਚ ਨਸ਼ਾ ਕਰ ਰਿਹਾ ਵਾ, ਆਪਾਂ ਉਹਨੂੰ ਮਾੜੀਆਂ ਨਜ਼ਰਾਂ ਨਾਲ ਵੇਖੀਏ, ਬਲਕਿ ਇਹ ਸੁਧਾਰ ਕਰੀਏ ਕਿ ਕੱਲ੍ਹ ਨੂੰ ਸਾਡਾ ਨਿਆਣਾ ਵੀ ਇਹ ਨਸ਼ਾ ਕਰ ਸਕਦਾ ਵਾ, ਉਹਦੇ ਵਾਸਤੇ ਕੋਈ ਨਾ ਕੋਈ ਆਪਾਂ ਜ਼ਰੂਰ ਜੁਗਤੀ ਲੜਾਈਏ। ਇਹ ਮੈਂ ਸਮਝਦਾ ਕਿ ਅੱਜ ਬਹੁਤ ਵੱਡੀ ਸਮਾਜ ਦੇ ਵਿੱਚ ਲੋੜ ਹੈ। ਠੀਕ ਹੈ, ਸਾਡੀਆਂ ਸੁਸਾਇਟੀਆਂ ਲੜਾਈਆਂ ਝਗੜਿਆਂ ਦੇ ਨਿਪਟਾਰਾ ਕਰਦੀ ਹੈ, ਬਹੁਤ ਕਰਦੀ, ਪਰ ਮੈਂ ਸਮਝਦਾ ਕਿ ਜੇਕਰ ਅੱਜ ਅਸੀਂ ਕਿਸੇ ਦੀ ਔਲਾਦ ਨੂੰ ਬਚਾ ਲਈਏ ਤੇ ਬੜਾ ਵੱਡਾ ਪੁੰਨ ਖੱਟਣ ਦਾ ਕੰਮ ਕਰਾਂਗੇ। ਇਹ ਨਸ਼ਾ ਜਿਸ ਘਰ ਵੜ ਜਾਂਦਾ ਨਾ, ਉਹਨਾਂ ਦੇ ਘਰ ਦੇ ਧੋਣੇ ਧੋ ਦਿੰਦਾ। ਉਹੀ ਮਾਂ ਹੁੰਦੀ ਹੈ ਜਿਹੜੀ ਅਰਦਾਸਾਂ ਕਰਕੇ ਆਪਣੇ, ਮੈਂ ਕਹਿੰਦਾ, ਔਲਾਦ ਨੂੰ ਮੰਗਦੀ ਹੈ, ਤੇ ਉਹੀ ਮਾਂ ਹੁੰਦੀ ਹੈ ਉਹ ਆਪਣੀ ਔਲਾਦ ਨੂੰ ਇੰਨਾ ਕੁ ਮਾੜਾ ਵੇਖਦੀ ਹੈ ਕਿ ਇੰਨਾ ਕੁ ਨਸ਼ੇ ਦੇ ਵਿੱਚ ਚੱਲ ਗਿਆ ਕਿ ਖੁਦ ਪੈਸੇ ਖਰਚ ਕੇ ਉਹਨਾਂ ਨੂੰ ਨਸ਼ਾ ਲਿਆ ਕੇ ਦੇ ਰਹੀ ਹੈ। ਉਹੀ ਅਰਦਾਸਾਂ ਕਰਦੀ ਹੈ ਕਿ ਰੱਬਾ, ਮੇਰੀ ਔਲਾਦ ਨੂੰ ਚੁੱਕ ਲੈ। ਬੜਾ ਮਾੜਾ ਸਮਾਂ ਹੁੰਦਾ ਹੈ। ਮੈਂ ਸਮਝਦਾ ਕਿ ਆਪਾਂ ਜਿੰਨੇ ਵੀ ਇੱਥੇ ਸਾਰੇ ਸਮਾਜ ਸੇਵੀ ਆਪਾਂ ਬੈਠੇ ਆ, ਬੁੱਧੀਜੀਵੀ ਬੈਠੇ ਆ, ਇਹ ਜ਼ਰੂਰ ਪ੍ਰਯਾਸ ਕਰੀਏ, ਕੋਈ ਆਪਣਾ ਬਗਾਨਾ ਨੂੰ ਵੇਖੀਏ। ਜੇਕਰ ਸਾਨੂੰ ਲੱਗਦਾ ਕਿ ਨਿਆਣਾ ਬੱਚਾ ਕਿਸੇ ਦਾ ਵੀ ਹੈ, ਕੋਈ ਨਸ਼ੇ ਵਿੱਚ ਲੱਗ ਗਿਆ ਵਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਐਸੇ ਤਰ੍ਹਾਂ ਹੀ ਜੇ ਕੋਈ ਵੱਧ ਘੱਟ ਬੋਲ ਗਿਆ ਤੇ ਮਾਫ ਕਰਿਓ। ਬਾਕੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਜਿੱਥੇ ਆਵਾਜ਼ ਦੋਗੇ ਆਪਾਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸ ਦਿਓ, ਅੱਜ ਹਿਊਮਨ ਰਾਈਟ ਸੁਰੱਖਿਆ ਦੀ ਮੀਟਿੰਗ ਹੋਈ ਹੈ, ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਮੌਕਾ ਵਾ ਕਿ ਅੱਜ ਵਰਲਡ ਹਿਊਮਨ ਰਾਈਟ ਡੇ ਵੀ ਆ ਤੇ ਇਸੇ ਦਿਨ ਹੀ ਸਾਡੀ ਸੰਸਥਾ ਦੀ ਸਥਾਪਨਾ ਹੋਈ ਸੀ ਤੇ ਅੱਜ ਆਪਾਂ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਨੌਵੀਂ ਸਾਲਗਿਰਾ ਮਨਾ ਰਹੇ ਆ। ਇਸ ਮੌਕੇ ਦੇ ਉੱਤੇ ਸਾਡੀ ਪੂਰੀ ਜ਼ਿਲ੍ਹੇ ਦੀ ਟੀਮ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਨਰਲ ਸੈਕਟਰੀ, ਜ਼ਿਲ੍ਹਾ ਯੂਥ ਪ੍ਰਧਾਨ, ਸਾਰੀ ਟੀਮ ਸਾਡੀ ਹਾਜ਼ਰ ਹੋਈ ਆ ਤੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਚੇਅਰਮੈਨ ਨੀਰਜ ਮਹਾਜਨ ਜੀ, ਨਵਾਂ ਯੁੱਗ ਨਵੀਂ ਸੁਸਾਇਟੀ, ਨਵੀਂ ਸੋਚ ਸੁਸਾਇਟੀ ਦੇ ਚੇਅਰਮੈਨ ਡਾਕਟਰ ਗੁਰਜਿੰਦਰ ਜੀ, ਜੋ ਬੜੇ ਸਮਾਜ ਸੇਵਕ ਔਰ ਧਾਰਮਿਕ ਸ਼ਖਸੀਅਤ ਨੇ, ਉਹ ਵੀ ਪਹੁੰਚੇ ਨੇ। ਪ੍ਰੈਸ ਤੋਂ ਸਾਰਾ ਮੀਡੀਆ ਪਹੁੰਚਿਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਦੱਸੀਦਾ ਕਿ ਆਪਾਂ ਸਮਾਜ ਦੇ ਵਿੱਚ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਜਾਣਕਾਰੀ ਦਿੰਨੇ ਆ, ਉਹਦੇ ਨਾਲ ਨਾਲ ਹੀ ਆਪਾਂ ਸਾਰਿਆਂ ਦੀ ਸਮਾਜ ਦੇ ਵਿੱਚ ਸੋਸ਼ਲ ਵਰਕ ਕਰਦੇ ਆ। ਜਿੱਥੇ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ ਕਿਸੇ ਨੂੰ, ਕਿਸੇ ਗਰੀਬ ਨੂੰ, ਕਿਸੇ ਨੂੰ ਦਵਾਈ ਦਾਰੂ ਦੀ ਜਾਂ ਕਿਤੇ ਘਰੇਲੂ ਝਗੜੇ ਵੀ ਹੁੰਦੇ, ਮੈਂ ਦੇਖਿਆ ਕਿ ਬਹੁਤ ਸਾਰੇ ਅਸੀਂ ਜਿੱਥੇ ਵੀ ਸਾਡੀ ਕੋਈ ਸਾਨੂੰ ਰਿਕੁਐਸਟ ਕਰਦਾ ਵਾ ਜਾਂ ਸਾਡੇ ਅੱਗੇ ਆਉਂਦਾ ਕਿ ਸਾਡੇ ਨਾਲ ਚੱਲੋ, ਅਸੀਂ ਉਹਨਾਂ ਨਾਲ ਜਾਂਦੇ ਆ। ਤੇ ਮੈਂ ਬੇਨਤੀ ਇਹੀ ਕਰਾਂ ਕਿ ਸਾਡੇ ਜ਼ਿਲ੍ਹੇ ਦਾ ਦਫ਼ਤਰ ਜੀਟੀ ਰੋਡ ਦੇ ਉੱਤੇ ਖੋਲ੍ਹਿਆ ਵਾ ਆਪਾਂ ਤੇ ਗੁਰਮੇਜ ਸਿੰਘ ਜੀ ਜੋ ਜ਼ਿਲ੍ਹੇ ਦੇ ਦਫ਼ਤਰ ਇੰਚਾਰਜ ਨੇ, ਹਮੇਸ਼ਾ ਹੀ ਰਹਿੰਦੇ ਨੇ। ਮੈਂ ਵੀ ਇੱਥੇ ਸਾਰੇ, ਕਿਉਂਕਿ ਲੋਕਲ ਅਸੀਂ ਧਾਰੀਵਾਲ ਦੇ ਹੀ ਆ, ਸਾਰੇ ਜਾਣਦੇ ਨੇ। ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਟੀਮ ਆ, ਪੂਰੇ ਪੰਜਾਬ 'ਚ, ਇੰਡੀਆ 'ਚ ਟੀਮ ਆ, ਲੇਕਿਨ ਜ਼ਿਲ੍ਹੇ ਗੁਰਦਾਸਪੁਰ ਦਾ ਦਫ਼ਤਰ ਆ, ਕਿਉਂਕਿ ਧਾਰੀਵਾਲ ਮੈਂ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਧਾਰੀਵਾਲ ਦਾ ਹੀ ਵਸਨੀਕ ਆ।
ਤੇ ਮੈਨੂੰ ਅੱਗੇ ਵੀ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਜਿੱਥੇ ਮੇਰੀ ਜ਼ਰੂਰਤ ਆ ਤੇ ਮੈਨੂੰ ਫੋਨ ਕਰੋ, ਮੈਂ ਤੁਹਾਡੇ ਨਾਲ ਜਿੱਥੇ ਵੀ ਸੇਵਾਦਾਰ, ਜਿੱਥੇ ਸੇਵਾ ਲਾਓਗੇ, ਸੇਵਾ ਕਰਾਂਗੇ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਤੇ ਅੱਜ ਦੀ ਨਵੀਂ ਸਾਲਗਿਰਾ ਅਸੀਂ ਕੇਕ ਕੱਟ ਕੇ ਮਨਾਵਾਂਗਾ। ਸਾਰਾ ਪ੍ਰੈਸ ਮੀਡੀਆ ਤੇ ਸਾਰਿਆਂ ਦੇ ਇੱਕ ਵਾਰ ਫਿਰ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਪ੍ਰੈਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸੱਜਣ ਆਏ ਨੇ, ਚਾਹ ਪਾਣੀ ਦਾ ਸਾਰਾ ਅਰੇਂਜਮੈਂਟ ਆ, ਚਾਹ ਪਾਣੀ ਪੀ ਕੇ ਜਾਣਾ ਵਾ ਤੇ ਪਹਿਲਾਂ ਹੀ ਕੇਕ ਕੱਟਣਾ ਵਾ। ਆਹ ਸਾਰੇ ਮੇਰੇ ਹਿਸਾਬ ਨਾਲ ਨਾ ਕੁਰਸੀਆਂ ਛੱਡ ਕੇ ਆਪਾਂ ਇੱਧਰ।